ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਹੁਣ ਟਾਈਮ, ਸਵੇਰ ਦਾ ਟਾਈਮ ਹੋ ਗਿਆ 11:30 ਤੇ ਆਪਾਂ ਪ੍ਰਸ਼ਾਦੇ ਪਾਣੀ ਦੀ ਕਰੀਏ ਤਿਆਰੀ। ਤੇ ਇੱਧਰ ਆਪਾਂ ਲਿਆ ਫਲ, ਪਪੀਤਾ ਨੂੰ ਲਿਆ ਧੋ ਕੇ ਰੱਖ, ਕੇਲੇ ਵੀ ਧੋ ਕੇ ਰੱਖ ਲਏ। ਤੇ ਇੱਧਰ ਆਪਾਂ ਬਣਾਉਣੇ ਲੂਣ ਵਾਲੇ ਚੌਲ। ਲਓ, ਚੌਲਾਂ ਦੀ ਕਰ ਲਈ ਤਿਆਰੀ। ਵੇਖੋ, ਆਹ ਇੱਕ ਕੌਲਾ ਆਪਾਂ ਲਿਆ ਚੌਲਾਂ ਦਾ ਤੇ ਦੋ ਕੌਲੇ ਪਾਵਾਂਗੇ ਪਾਣੀ ਦੇ। ਇੱਧਰ ਇੱਕ ਆਪਾਂ ਚੀਰ ਲਿਆ ਆਲੂ, ਇੱਕ ਚੀਰਿਆ ਪਿਆਜ਼ ਤੇ ਇੱਧਰ ਦੁੱਧ ਲੈ ਆਂਦਾ, ਇਹਨੂੰ ਦਵਾ ਲਿਆ ਆਪਾਂ ਉਬਾਲਾ। ਅੱਜ ਨਾ ਕੁਛ ਪ੍ਰਾਹੁਣਿਆਂ ਨੇ ਵੀ ਆਉਣਾ ਸੀ ਤੇ ਉਹਨਾਂ ਦਾ ਕਰਕੇ, ਤਾਂ ਕਰਕੇ। ਤੇ ਇੱਧਰ ਪਾਣੀ ਗਰਮ ਕਰਕੇ ਪਾਣੀ ਦਹੀਂ 'ਚ ਪਾਉਣ ਵਾਲੀ ਬੂੰਦੀ ਦਿੱਤੀ ਭੇਂ। ਇਹਦਾ ਪਾਣੀ ਨਿਚੋੜ ਕੇ ਫਿਰ ਆਪਾਂ ਪਾਵਾਂਗੇ। ਇੱਧਰ ਆਪਾਂ ਮਟਰ ਕੱਢ ਕੇ ਰੱਖੇ ਫਰਿੱਜ 'ਚ, ਮੈਂ ਕਿਹਾ ਚੌਲਾਂ 'ਚ ਪਾਵਾਂਗੇ ਤੇ ਤੜਕਾ ਲਾ ਕੇ ਜੀਰੇ ਦਾ ਬਣਾਵਾਂਗੇ ਚੌਲ। ਤੇ ਇੱਧਰ ਆਪਾਂ ਬਣਾਈ ਮਟਰ ਪਨੀਰ ਦੀ ਸਬਜ਼ੀ। ਵੇਖੋ, ਮਟਰ ਪਨੀਰ ਦੀ ਸਬਜ਼ੀ, ਕਿਉਂਕਿ ਪ੍ਰਾਹੁਣਿਆਂ ਨੇ ਆਉਣਾ, ਉਹਨਾਂ ਪ੍ਰਸ਼ਾਦੇ ਖਾਣੇ, ਅਸੀਂ ਵੀ ਪ੍ਰਸ਼ਾਦੇ ਖਾਣੇ, ਤੇ ਤਾਂ ਕਰਕੇ ਇੱਧਰ ਆਪਾਂ ਆਟਾ ਗੁੰਨ੍ਹ ਲਿਆ। ਆਟਾ ਵੀ ਆਪਾਂ ਅੱਜ ਵਾਹਵਾ ਗੁੱਧਾ, ਤਾਂ ਕਰਕੇ ਪ੍ਰਸ਼ਾਦੇ ਬਣਾਉਣੇ ਆ। ਤੇ ਫਿਰ ਪ੍ਰਾਹੁਣਿਆਂ ਥੁੜ ਜਾਂਦਾ, ਫਿਰ ਵਿੱਚ ਚੰਗੇ ਜਿਹੇ ਨੀ ਲੱਗੀਦਾ। ਤੇ ਲਓ ਜੀ, ਹੁਣ ਪੀ ਕੇ ਹਟੇ ਚਾਹ, ਤੇ ਫਿਰ ਮੈਂ ਕਿਹਾ ਹੁਣ ਪ੍ਰਸ਼ਾਦੇ ਇੱਕ ਵਾਰੀ ਲਾਹ ਕੇ ਖਾ ਲੈਂਦੇ ਹਾਂ, ਫਿਰ ਪ੍ਰਾਹੁਣੇ ਆਉਂਦੇ ਆ, ਤੇ ਨਾਲੇ ਚੌਲਾਂ ਨੂੰ ਤੜਕਾ ਦੇ ਲੈਂਦੇ ਹਾਂ, ਦੇ ਲਾਂਗੇ, ਤੇ ਨਾਲੇ ਆਪਾਂ ਪ੍ਰਸ਼ਾਦੇ ਲਾਹ ਲਾਂਗੇ। ਹਾਲ ਦੀ ਘੜੀ ਤੇ ਉਹ ਆਏ ਨਹੀਂ, ਕਿਸੇ ਨੇ 10 ਵਜੇ ਆਉਣਾ, ਕਿਸੇ ਨੇ 12 ਵਜੇ ਆਉਣਾ। ਤੇ ਸਫਾਈਆਂ ਆਪਾਂ ਸਭ ਲਈਆਂ ਕਰ, ਵੇਖੋ। ਝਾੜੂ ਪੋਚੇ ਪੂਚੇ ਜੋ ਸਭ ਲੱਗ ਗਏ। ਤੇ ਚੌਲਾਂ ਨੂੰ ਲਾਵਾਂਗੇ ਆਪਾਂ ਤੜਕਾ ਪਤੀਲੇ 'ਚ। ਆਏ ਰੱਬਾ, ਆਵੇ। ਇਹ 'ਚ ਲਾਵਾਂਗੇ ਆਪਾਂ ਤੜਕਾ, ਕਿਉਂਕਿ ਪਤੀਲੇ ਦੇ ਵਿੱਚ ਚੌਲ ਵਧੀਆ ਬਣਦੇ ਆ, ਐਨ ਕੱਲਾ ਕੱਲਾ। ਤੇ ਵੈਸੇ ਵੀ ਆਪਣੇ ਚੌਲ ਜਿਹੜੇ ਬਹੁਤ ਵਧੀਆ, ਇਹ 1121 ਦੇ ਚੌਲ ਆ, ਸਭ ਤੋਂ ਉੱਪਰ ਵਧੀਆ ਕੁਆਲਿਟੀ ਵਾਲੀ 1121 ਦੇ, ਬਹੁਤ ਸਵਾਦ ਬਣਦੇ ਚੌਲ ਇਹ, ਵਧੀਆ ਲੰਮੇ ਲੰਮੇ। ਦੁੱਧ ਹੋ ਗਿਆ ਆਪਾਂ ਠੰਡਾ ਤੇ ਰੱਖੀਏ ਫਰਿੱਜ 'ਚ, ਨਾਲੇ ਆਪਾਂ ਬਣਾਈਏ ਦਹੀਂ, ਤਿਆਰ ਕਰਕੇ ਰੱਖੀਏ, ਕੰਮ ਆਉਣਗੇ ਪ੍ਰਾਹੁਣੇ। ਰੋਟੀਆਂ ਖਵਾ ਕੇ ਫਿਰ ਆਪਾਂ ਚਾਹ ਪਾਣੀ ਬਣਾ ਲਾਂਗੇ, ਪਿਆ ਲਾਂਗੇ। ਚਲੋ ਜੀ।